ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਜੈ ਮਸੀਹ ਦੀ। ਅੱਜ ਅਸੀਂ ਸ਼ਾਮ ਦੇ ਸਮੇਂ ਦੇ ਵਿੱਚ ਪਰਮੇਸ਼ਰ ਦੀ ਪਾਕ ਪਵਿੱਤਰ ਹਜ਼ੂਰੀ 'ਚ ਇਕੱਠੇ ਹੋਏ ਹਾਂ। ਧੰਨਵਾਦ ਕਰਦੇ ਉਸ ਖੁਦਾਵੰਦ ਦਾ ਜਿਨ੍ਹਾਂ ਨੇ ਹੁਣ ਤੱਕ ਸਾਨੂੰ ਸੰਭਾਲਿਆ, ਸਾਡੀਆਂ ਲੋੜਾਂ ਨੂੰ ਪੂਰਿਆਂ ਕੀਤਾ, ਸਾਨੂੰ ਆਪਣੇ ਹੱਥਾਂ ਵਿੱਚ ਲਿਆ ਤੇ ਸਾਡੀ ਹਰ ਇੱਕ ਥੁੜ ਨੂੰ ਪੂਰਿਆਂ ਕਰਕੇ ਫਿਰ ਤੋਂ ਸਾਨੂੰ ਆਪਣੇ ਹਜ਼ੂਰ ਖੜ੍ਹੇ ਹੋਣ ਦਾ ਮੌਕਾ ਦਿੱਤਾ। ਜਿਸ ਤਰ੍ਹਾਂ ਅਸੀਂ ਸਵੇਰ ਤੋਂ ਹੀ ਜਾਣ ਰਹੇ ਹੈਗੇ ਹਾਂ ਕਿ ਮਾਫ ਕਰੋ ਅਤੇ ਮਾਫ ਕਰਨ ਵਾਲਾ ਮਨ ਜਿਹੜਾ ਹੈਗਾ ਉਹ ਪਰਮੇਸ਼ਰ ਦੇ ਲਈ ਇੱਕ ਉੱਤਮ ਭੇਟ ਆ। ਸੋ ਅਸੀਂ ਜਾਣਦੇ ਹਾਂ ਕਿ ਵਚਨ 'ਚ ਲਿਖਿਆ ਕਿ ਜੇ ਤੁਸੀਂ ਮਾਫੀ ਮੰਗਦੇ ਹੋ ਨਾ, ਤਾਂ ਤੁਹਾਨੂੰ ਮਾਫ ਕਰਨਾ ਵੀ ਪਏਗਾ। ਜਿਸ ਤਰ੍ਹਾਂ ਅਸੀਂ ਸਵੇਰ ਦੇ ਵਚਨ 'ਚ ਇੱਕ ਦ੍ਰਿਸ਼ਟਾਂਤ ਜਾਣਿਆ ਸੀਗਾ ਕਰਜ਼ੇ ਨੂੰ ਮਾਫ ਕਰਨ ਦੇ ਲੈ ਕੇ, ਕਿਉਂਕਿ ਇੱਕ ਸੀਗਾ ਜਿਹਨੇ ਆਪ 10,000 ਤੋੜੇ ਦਾ ਕਰਜ਼ਾ ਮਾਫ ਕਰਵਾ ਲਿਆ, ਪਰ ਆਪ ਉਸ ਤੋਂ 100 ਦਿਨਾਰ ਵੀ ਮਾਫ ਨਾ ਕੀਤੇ ਗਏ। ਉਸ ਤੋਂ ਬਾਅਦ ਅਸੀਂ ਦੁਪਹਿਰ ਦੇ ਵਚਨ 'ਚੋਂ ਜਾਣਿਆ ਸੀ, ਪਰਮੇਸ਼ਰ ਕਹਿੰਦਾ ਇੱਕ ਦੂਜੇ ਤੇ ਦਿਆਲੂ ਹੋਵੋ, ਤਰਸਵਾਨ ਹੋਵੋ, ਇੱਕ ਦੂਜੇ ਨੂੰ ਮਾਫ ਕਰੋ ਅਤੇ ਫਿਰ ਹੀ ਪਰਮੇਸ਼ਰ ਤੁਹਾਨੂੰ ਮਾਫ ਕਰੂਗਾ। ਇਹ ਬਿਲਕੁਲ ਸੱਚ ਹੈਗਾ ਆ। ਅਗਰ ਅਸੀਂ ਖੁਦਾ ਤੋਂ ਕੋਈ ਚੀਜ਼ ਚਾਹੁੰਦੇ ਹਾਂ ਨਾ, ਬਦਲੇ ਸਾਨੂੰ ਉਹ ਚੀਜ਼ ਕਰਨੀ ਪਊਗੀ। ਅੱਜ ਅਸੀਂ ਪਰਮੇਸ਼ਰ ਤੋਂ ਪੈਸੇ ਚਾਹੁੰਦੇ ਹਾਂ ਨਾ, ਪ੍ਰਭੂ ਦੇ ਨਾਮ 'ਚ ਥੋੜ੍ਹਾ ਬਹੁਤ ਦਾਨ ਸਾਨੂੰ ਕੱਢਣਾ ਪਊਗਾ। ਅੱਜ ਅਸੀਂ ਪਰਮੇਸ਼ਰ ਤੋਂ ਕੰਮ ਚਾਹੁੰਦੇ ਹਾਂ ਨਾ, ਸਾਨੂੰ ਵੀ ਕਿਸੇ ਨੂੰ ਕਿਸੇ ਨੂੰ ਕੰਮ 'ਤੇ ਲਗਾਉਣਾ ਪਊਗਾ, ਇੱਕ ਦੂਜੇ ਦੀ ਸਹਾਇਤਾ ਕਰਨੀ ਪਊਗੀ। ਅੱਜ ਅਸੀਂ ਚਾਹੁੰਦੇ ਹਾਂ ਸਾਡੇ ਸਰੀਰ ਦੇ ਉੱਤੇ ਅੱਛੇ ਕੱਪੜੇ ਹੋਣ, ਤਾਂ ਸਾਨੂੰ ਥੋੜ੍ਹੇ ਕੱਪੜੇ ਵੀ ਦਾਨ ਕਰਨੇ ਪਊਗੇ। ਅਗਰ ਅਸੀਂ ਚਾਹੁੰਦੇ ਹਾਂ ਕਿ ਅਗਰ ਅਸੀਂ ਅੱਛਾ ਖਾਈਏ, ਅੱਛਾ ਪਹਿਨੀਏ, ਅੱਛਾ ਸਭ ਜੀਵਨ ਹੋਵੇ, ਤਾਂ ਸਾਨੂੰ ਉਹ ਸਭ ਕੁਝ ਕਰਨਾ ਵੀ ਪਊਗਾ, ਕਿਉਂਕਿ ਕਲਾਮ 'ਚ ਲਿਖਿਆ ਕਿ ਤੂੰ ਮੈਨੂੰ ਭੁੱਖੇ ਨੂੰ ਖਾਣਾ ਦਿੱਤਾ, ਨੰਗੇ ਨੂੰ ਵਸਤਰ ਦਿੱਤੇ, ਬੇਆਸਰੇ ਨੂੰ ਘਰ ਦਿੱਤਾ। ਮਤਲਬ ਜੋ ਚੀਜ਼ ਸਾਨੂੰ ਪਰਮੇਸ਼ਰ ਤੋਂ ਚਾਹੀਦੀ ਹੈ ਨਾ, ਬਦਲੇ ਵਿੱਚ ਉਹੀ ਚੀਜ਼ ਸਾਨੂੰ ਹੋਰਾਂ ਲਈ ਕਰਨੀ ਵੀ ਪਊਗੀ। ਬਹੁਤ ਸਾਰੇ ਲੋਕ ਨੇ ਜੋ ਕਹਿੰਦੇ ਨੇ ਕਿ ਅਸੀਂ ਪ੍ਰਾਰਥਨਾਵਾਂ ਕਰੀਦੀਆਂ ਪਰ ਸਾਡੀਆਂ ਪ੍ਰੇਅਰ ਦਾ ਆਨਸਰ ਨਹੀਂ ਆਉਂਦਾ। ਉਹਦਾ ਇੱਕ ਰੀਜ਼ਨ ਇਹ ਵੀ ਹੋ ਸਕਦਾ ਹੈ। ਵੈਸੇ ਤਾਂ ਬਹੁਤ ਸਾਰੇ ਕਾਰਨ ਹੁੰਦੇ ਆ ਪ੍ਰਾਰਥਨਾ ਦੇ ਉੱਤਰ ਨਾ ਆਉਣ ਦੇ। ਥੋੜ੍ਹੇ ਦਿਨ ਪਹਿਲਾਂ ਅਸੀਂ ਇਸ ਵਿਸ਼ੇ 'ਤੇ ਗੱਲ ਕੀਤੀ ਵੀ ਸੀ, ਪਰ ਉਹਦੇ ਵਿੱਚੋਂ ਇੱਕ ਇਹ ਵੀ ਕਾਰਨ ਹੋ ਸਕਦਾ ਕਿ ਜੋ ਅਸੀਂ ਖੁਦਾ ਤੋਂ ਮੰਗਦੇ ਹਾਂ ਨਾ, ਆਪ ਅਸੀਂ ਉਹਦਾ 1% ਵੀ ਨਹੀਂ ਕਰਦੇ। ਖੁਦਾ ਤੋਂ ਸਾਨੂੰ 1000% ਚਾਹੀਦਾ, ਪਰ ਆਪ ਉਹਦੇ ਵਿੱਚੋਂ ਅਸੀਂ 1% ਵੀ ਨਹੀਂ ਕਰਦੇ। ਮਤਲਬ ਅਸੀਂ ਚਾਹੁੰਦੇ ਹਾਂ ਖੁਦਾ ਸਾਡੀ ਲੱਖਾਂ ਦੀ ਮਦਦ ਕਰ ਦੇ, ਪਰ ਅਸੀਂ ਕਿਸੇ ਦੀ 10 ਪੈਸੇ ਦੀ ਮਦਦ ਕਰਕੇ ਨਹੀਂ ਰਾਜੀ। ਸੋ ਇਹ ਵੀ ਕਾਰਨ ਹੁੰਦੇ ਆ ਸਾਡੀਆਂ ਪ੍ਰਾਰਥਨਾਵਾਂ ਦੇ ਉੱਤਰ ਨਾ ਆਉਣ ਦੇ ਕਿ ਜੋ ਸਾਨੂੰ ਖੁਦਾ ਤੋਂ ਚਾਹੀਦਾ ਨਾ, ਉਹ ਅਸੀਂ ਕਿਸੇ ਨੂੰ ਨਹੀਂ ਦੇ ਸਕਦੇ। ਉਦੋਂ ਅੱਧਾ ਪਰਸੈਂਟ ਵੀ ਜਾਂ ਮਾਈਨਸ ਪਰਸੈਂਟ ਵੀ ਨਹੀਂ ਅਸੀਂ ਦੇ ਸਕਦੇ ਕਿਸੇ ਨੂੰ। ਸੋ ਜਿਹਦੇ ਕਰਕੇ ਸਾਡੀ ਜ਼ਿੰਦਗੀ 'ਚ ਪ੍ਰਾਰਥਨਾ ਦਾ ਉੱਤਰ ਨਾ ਆਉਣ ਦੀ ਪਰੇਸ਼ਾਨੀ ਆ ਜਾਂਦੀ ਹੈ। ਔਰ ਅੱਜ ਦਾ ਐਸਾ ਹੀ ਵਚਨ ਹੈ, ਉਹ ਵਚਨ ਸਾਨੂੰ ਇਸੇ ਤਰ੍ਹਾਂ ਹੀ ਸਿੱਖਿਆ ਦਿੰਦਾ। ਸੋ ਵਚਨ ਦੇ ਵਿੱਚ ਲਿਖਿਆ ਹੈ, ਅੱਜ ਦਾ ਵਚਨ ਪੜ੍ਹਦੇ ਹਾਂ, ਮਤੀ 5 ਉਹਦੀ 23 ਤੋਂ ਲੈ ਕੇ 26 ਨੰਬਰ ਆਇਤ ਤੱਕ। ਸੋ ਜਦੋਂ ਤੂੰ ਜਗਵੇਦੀ ਉੱਤੇ ਆਪਣੀ ਭੇਟ ਚੜ੍ਹਾਉਣ ਲੱਗੇ ਅਤੇ ਤੈਨੂੰ ਯਾਦ ਆਵੇ ਜੋ ਤੇਰੇ ਭਰਾ ਦੇ ਮਨ ਵਿੱਚ ਤੇਰੇ ਲਈ ਕੁਝ ਗੁੱਸਾ ਹੈ, ਤਾਂ ਉੱਥੇ ਆਪਣੀ ਭੇਟ ਜਗਵੇਦੀ ਦੇ ਸਾਹਮਣੇ ਛੱਡ ਕੇ ਚਲਿਆ ਜਾ ਅਤੇ ਪਹਿਲਾਂ ਆਪਣੇ ਭਰਾ ਨਾਲ ਮੇਲ ਮਿਲਾਪ ਕਰ, ਫੇਰ ਆ ਕੇ ਆਪਣੀ ਭੇਟ ਚੜ੍ਹਾ।
ਜੇ ਤੇਰਾ ਵਿਰੋਧੀ ਤੈਨੂੰ ਅਦਾਲਤ ਲਿਜਾ ਰਿਹਾ ਹੋਵੇ ਤਾਂ ਰਾਸਤੇ ਵਿੱਚ ਛੇਤੀ ਨਾਲ ਉਹਦੇ ਨਾਲ ਮੇਲ ਮਿਲਾਪ ਕਰ। ਇਸ ਤਰ੍ਹਾਂ ਨਾ ਹੋਵੇ ਜੋ ਵਿਰੋਧੀ ਤੈਨੂੰ ਹਾਕਮ ਦੇ ਹਵਾਲੇ ਕਰੇ ਅਤੇ ਹਾਕਮ ਤੈਨੂੰ ਸਿਪਾਹੀ ਦੇ ਹਵਾਲੇ ਕਰੇ ਅਤੇ ਤੂੰ ਕੈਦ ਵਿੱਚ ਪੈ ਜਾਵੇਂ। ਮੈਂ ਤੈਨੂੰ ਸੱਚ ਆਖਦਾ ਹਾਂ ਕਿ ਜਦ ਤੱਕ ਤੂੰ ਸਭ ਕੁਝ ਨਾ ਭਰ ਦੇਵੇਂ, ਉੱਥੋਂ ਕਿਸੇ ਵੀ ਤਰ੍ਹਾਂ ਨਾ ਛੁੱਟੇਗਾ। ਹਾਲੇਲੂਇਆ। ਸੋ ਪਰਮੇਸ਼ਰ ਦਾ ਵਚਨ ਸਾਨੂੰ ਕੀ ਦੱਸਦਾ ਆ? ਕਲਾਮ ਦੇ ਵਿੱਚ ਲਿਖਿਆ ਕਿ ਜਦੋਂ ਕਿਸੇ ਦੇ ਮਨ ਵਿੱਚ ਕ੍ਰੋਧ ਭਰਿਆ ਹੈ ਨਾ, ਜਦੋਂ ਕਿਸੇ ਦੇ ਮਨ ਵਿੱਚ ਵੈਰ ਭਾਵਨਾ ਹੈ, ਜਦੋਂ ਕਿਸੇ ਮਨ ਦੇ ਵਿੱਚ ਈਰਖਾ ਆ, ਫਿਰ ਉਸ ਭਾਵਨਾ ਦੇ ਨਾਲ ਕੀਤੀ ਗਈ ਪ੍ਰੇਅਰ, ਕੀਤਾ ਗਿਆ ਦਾਨ, ਦਿੱਤਾ ਗਿਆ ਬਲੀਦਾਨ ਵਿਅਰਥ ਆ, ਉਹਦਾ ਆਨਸਰ ਨਹੀਂ ਆਉਂਦਾ। ਸੋ ਇੱਥੇ ਗੱਲ ਹੋ ਰਹੀ ਆ ਭਰਾ ਦੇ ਮਨ ਦੇ ਵਿੱਚ ਵੈਰ ਨੂੰ ਲੈ ਕੇ। ਹੁਣ ਭਰਾ ਦੇ ਮਨ 'ਚ ਵੈਰ ਸੀ, ਭਾਵ ਉਹ ਤੁਹਾਨੂੰ ਮਾਫ ਨਹੀਂ ਕਰ ਪਾਇਆ। ਅਗਰ ਕੋਈ ਤੁਹਾਨੂੰ ਮਾਫ ਨਹੀਂ ਕਰ ਪਾਇਆ, ਉਹਦੇ ਲਈ ਵੀ ਤੇ ਤੁਹਾਡੇ ਲਈ ਵੀ ਨੁਕਸਾਨ ਦਾ ਕਾਰਨ ਹੈ। ਅਗਰ ਤੁਸੀਂ ਕਿਸੇ ਨੂੰ ਮਾਫ ਨਹੀਂ ਕਰ ਪਾ ਰਹੇ, ਉਹਦੇ ਲਈ ਵੀ ਤੇ ਤੁਹਾਡੇ ਲਈ ਵੀ ਨੁਕਸਾਨ ਦਾ ਕਾਰਨ ਹੈ। ਹੁਣ ਅਗਰ ਅਸੀਂ ਕਿਸੇ ਨੂੰ ਮਾਫ ਨਹੀਂ ਕਰ ਪਾ ਰਹੇ ਹਾਂ ਔਰ ਅਸੀਂ ਫਿਰ ਵੀ ਆਪਣੀ ਭੇਟ ਲੈ ਕੇ ਖੁਦਾ ਦੇ ਹਜ਼ੂਰ ਆਉਂਦੇ ਹਾਂ, ਤਾਂ ਵੀ ਸਾਡੀ ਭੇਟ ਦਾ ਜਿਹੜਾ ਉਹ ਕਬੂਲ ਹੋਣਾ ਕਿਤੇ ਨਾ ਕਿਤੇ ਪੋਸੀਬਲ ਨਹੀਂ ਹੈਗਾ, ਕਿਤੇ ਨਾ ਕਿਤੇ ਕਹਿ ਸਕਦੇ ਹਾਂ ਵੀ ਵਿਅਰਥ ਹੀ ਹੈਗਾ, ਵੀ ਉਹ ਸਾਡੀ ਜਿਹੜੀ ਭੇਟ ਹੈਗੀ ਉਹ ਕਬੂਲ ਨਹੀਂ ਹੋਊਗੀ। ਕਿਉਂਕਿ ਨਾ ਤਾਂ ਪਰਮੇਸ਼ਰ ਕੁੜਕੁੜ ਕਰਨ ਵਾਲਿਆਂ ਦੀ ਭੇਟ ਕਬੂਲ ਕਰਦਾ, ਨਾ ਪਰਮੇਸ਼ਰ ਹੰਕਾਰੀਆਂ ਦੀ ਭੇਟ ਕਬੂਲ ਕਰਦਾ, ਨਾ ਖੁਦਾ ਉਹਨਾਂ ਦੀ ਭੇਟ ਕਬੂਲ ਕਰਦਾ ਜਿਹੜਾ ਕਹਿੰਦਾ ਵੀ ਆਪ ਤਾਂ ਕਹਿੰਦਾ ਵੀ ਮੇਰਾ ਪਹਾੜ ਵੀ ਨਿਗਲ ਜਾਓ ਤੇ ਆਪ ਅਸੀਂ ਤੁਹਾਡੀ ਮੱਖੀ ਵੀ ਨਹੀਂ ਵੇਖ ਸਕਦੇ। ਜੋ ਆਪਣੇ ਆਪ ਦੀਆਂ ਗਲਤੀਆਂ ਛੁਪਾ ਕੇ ਦੂਜਿਆਂ ਦੀਆਂ ਗਲਤੀਆਂ ਅੱਗੇ ਲੈ ਕੇ ਆਉਂਦੇ ਆ, ਪਰਮੇਸ਼ਰ ਉਹਨਾਂ ਦੀ ਭੇਟ ਵੀ ਨਹੀਂ ਕਬੂਲ ਕਰਦਾ। ਸੋ ਵਚਨ ਦੇ ਵਿੱਚ ਲਿਖਿਆ, ਜੇ ਤੂੰ ਆਪਣੀ ਭੇਟ ਚੜਾਉਣ ਆਇਆ ਨਾ ਖੁਦਾ ਦੇ ਹਜ਼ੂਰ, ਤਾਂ ਪਹਿਲਾਂ ਚੰਗੀ ਤਰ੍ਹਾਂ ਜਾਂਚ ਆਪਣੇ ਆਪ ਨੂੰ, ਪਰਖ ਲਾ ਵੀ ਤੇਰੇ 'ਚ ਕੀ ਕਮੀਆਂ ਨੇ, ਕਿਤੇ ਤੇਰੇ ਮਨ 'ਚ ਕਿਸੇ ਨੂੰ ਲੈ ਕੇ ਕ੍ਰੋਧ ਤਾਂ ਨਹੀਂ, ਕਿਤੇ ਕੋਈ ਈਰਖਾ ਤਾਂ ਨਹੀਂ, ਕਿਤੇ ਤੂੰ ਜਲਨ ਦੀ ਭਾਵਨਾ ਤਾਂ ਨਹੀਂ ਚੱਕੀ ਬੈਠਾ, ਕਿਤੇ ਤੇਰੇ ਮਨ 'ਚ ਕਿਸੇ ਤਰ੍ਹਾਂ ਦਾ ਕੋਈ ਐਸਾ ਪਾਪ ਤਾਂ ਨਹੀਂ ਜੋ ਵਚਨ ਦੇ ਖਿਲਾਫ ਆ। ਈਵਨ ਕੋਈ ਵੀ ਪਾਪ ਆ, ਵਚਨ ਦੇ ਤਾਂ ਖਿਲਾਫ ਹੀ ਹੈਗਾ, ਪਰ ਕੁਛ ਐਸਾ ਜੋ ਅਸੀਂ ਕਹੀਏ ਵੀ ਅਸੀਂ ਕਰ ਸਕਦੇ ਸੀ ਪਰ ਅਸੀਂ ਕੀਤਾ ਨਹੀਂ, ਜਿਹਦੇ ਵਿੱਚ ਹੁੰਦਾ ਮਾਫ ਕਰਨ ਦੀ ਭਾਵਨਾ। ਹੁਣ ਇੱਥੇ ਲਿਖਿਆ ਕਿ ਤੇਰੇ ਭਰਾ ਦੇ ਮਨ 'ਚ ਤੇਰੇ ਲਈ ਵੈਰ ਸੀ ਤਾਂ ਉਹ ਤੋਂ ਮਾਫੀ ਮੰਗ, ਪਰ ਜੇ ਅਸੀਂ ਕਿ ਸਾਡੇ ਤੋਂ ਕੋਈ ਮਾਫੀ ਮੰਗਣ ਆਇਆ, ਅਸੀਂ ਉਹਨੂੰ ਮਾਫ ਕਰਨਾ ਛੱਡ ਕੇ ਭੇਟ ਚੜਾਉਣ ਜਾ ਰਹੇ ਹਾਂ ਔਰ ਪਤਾ ਲੱਗੇ ਉੱਥੇ ਪਰਮੇਸ਼ਰ ਸਾਨੂੰ ਕਹੇ ਵੀ ਮੈਂ ਤੇਰੀ ਭੇਟ ਕਬੂਲ ਨਹੀਂ ਕਰਦਾ। ਸੋ ਜੇ ਅਸੀਂ ਆਪਣੇ ਫਾਇਦੇ ਲਈ ਖੁਦਾ ਕੋਲ ਜਾ ਰਹੇ ਹਾਂ ਤਾਂ ਅਸੀਂ ਆਪਣੇ ਫਾਇਦੇ ਲਈ ਕਿਸੇ ਲਈ ਦਿਲ ਵੀ ਸਾਫ਼ ਕਰ ਦੇ ਸਕਦੇ ਹਾਂ ਨਾ। ਇਸ ਲਈ ਦਿਲ ਸਾਫ਼ ਰੱਖੋ। ਜੋ ਅਸੀਂ ਆਪਣੇ ਫਾਇਦੇ ਲਈ ਕਰਦੇ ਹਾਂ ਨਾ, ਸਾਨੂੰ ਇਹ ਹੁੰਦਾ ਕਿ ਸਾਨੂੰ ਉਹਦਾ 100% ਬੈਨੀਫਿਟ ਮਿਲੇ, ਫਿਰ ਉਹਦਾ 100% ਬੈਨੀਫਿਟ ਸਾਨੂੰ ਫੇਰ ਹੀ ਮਿਲੂਗਾ ਅਗਰ ਅਸੀਂ 100% ਉਸ ਵਚਨ ਦੇ ਅਨੁਸਾਰ ਚੱਲਾਂਗੇ। ਔਰ ਵਚਨ ਕਹਿੰਦਾ ਕਿ ਨਾ ਤਾਂ ਜਦੋਂ ਤੂੰ ਪ੍ਰਾਰਥਨਾ ਕਰਨ ਆਵੇਂ ਤੂੰ ਕਿਸੇ ਦਾ ਦਿਲ ਦੁਖਾ ਕੇ ਆਈਂ ਅਤੇ ਤੂੰ ਨਾ ਆਪ ਕਿਸੇ ਦਾ ਕ੍ਰੋਧ ਮਨ 'ਚ ਲੈ ਕੇ ਆਈਂ, ਕਿਉਂਕਿ ਜੋ ਤੇਰੇ ਮਨ 'ਚ ਭਰਿਆ ਪਿਆ ਨਾ, ਉਹਨੇ ਤੇਰਾ ਫਲ ਖਾ ਜਾਣਾ ਹੈ। ਔਰ ਇਹ ਸੱਚਾਈ ਆ।
ਜਦੋਂ ਸਾਡੇ ਮਨ 'ਚ ਕ੍ਰੋਧ ਆ, ਬਦਲੇ ਦੀ ਭਾਵਨਾ ਆ, ਬਹੁਤ ਜ਼ਿਆਦਾ ਐਕਸਪੈਕਟੇਸ਼ਨਸ ਨੇ, ਜਾਂ ਫਿਰ ਅਸੀਂ ਕਹਿ ਦਿੰਦੇ ਸਾਡੇ ਮਨ 'ਚੋਂ ਕਾਫੀ ਸਾਰੀਆਂ ਗੱਲਾਂ ਭੁਲਾਈਆਂ ਨਹੀਂ ਜਾ ਰਹੀਆਂ, ਅਸੀਂ ਆਪਣੀ ਗੱਲ ਨੂੰ ਅਹਿਮ ਕਰ ਰਹੇ ਹਾਂ, ਜਾਂ ਫਿਰ ਅਸੀਂ ਭੇਟ ਚੜਾਉਣ ਦੇ ਲਈ ਜਾ ਰਹੇ ਹਾਂ, ਪਰ ਸਾਡੇ ਮਨ 'ਚ ਕੁਛ ਐਸੀਆਂ ਗੱਲਾਂ ਨੇ ਜੋ ਸੂਏ ਦੀ ਤਰ੍ਹਾਂ ਚੁੱਭੀਆਂ ਹੋਈਆਂ ਨੇ, ਤਾਂ ਪਹਿਲਾਂ ਉਸ ਕੰਡਿਆਂ ਨੂੰ ਕੱਢੋ ਆਪਣੇ ਮਨ 'ਚੋਂ ਜਿਹੜੇ ਚੁੱਭੇ ਪਏ ਨੇ। ਪਹਿਲਾਂ ਆਪਣੇ ਦਿਲ ਨੂੰ ਸਾਫ਼ ਕਰੋ, ਫਿਰ ਖੁਦਾ ਤੁਹਾਡੀ ਭੇਟ ਕਬੂਲ ਕਰੇਗਾ। ਔਰ ਆਖਰੀ ਲਾਈਨਾਂ ਮਤਲਬ ਇਹੀ ਕਲੀਅਰ ਕਰਦੀਆਂ, ਕਹਿੰਦਾ ਵੀ ਇਸ ਤੋਂ ਚੰਗਾ ਕਿ ਜਿੱਦਾਂ ਹੁਣ ਅਸੀਂ ਕਹਿੰਦੇ ਹਾਂ, ਅਸੀਂ ਪਰਮੇਸ਼ਰ ਦੇ ਵਚਨ 'ਚ ਕਿ ਵਿਰੋਧੀ ਤੈਨੂੰ ਹਾਕਮ ਦੇ ਹਵਾਲੇ ਕਰੇ, ਹਾਕਮ ਸਿਪਾਹੀ ਦੇ ਹਵਾਲੇ ਕਰੇ, ਸਿਪਾਹੀ ਕੈਦ ਵਿੱਚ ਪਾ ਦੇਵੇ, ਉਸ ਤੋਂ ਬਾਅਦ ਤੈਨੂੰ ਜੇਲ੍ਹ ਦੇ ਵਿੱਚ ਰੱਖ ਕੇ ਓਨਾ ਚਿਰ ਨਾ ਛੱਡਿਆ ਜਾਵੇ ਜਿੰਨਾ ਚਿਰ ਸਜ਼ਾ ਮਾਫ ਨਾ ਹੋਵੇ ਜਾਂ ਫਿਰ ਸਜ਼ਾ ਪੂਰੀ ਨਾ ਕੀਤੀ ਜਾਵੇ। ਉਸੇ ਤਰ੍ਹਾਂ ਸਾਨੂੰ ਇਹ ਲੱਗਦਾ ਵੀ ਅਸੀਂ ਕਿਸੇ ਨੂੰ ਮਾਫ ਨਹੀਂ ਕਰ ਪਾ ਰਹੇ ਜਾਂ ਕੋਈ ਸਾਨੂੰ ਮਾਫ ਨਹੀਂ ਕਰ ਪਾ ਰਿਹਾ, ਤਾਂ ਛੱਡੋ, ਉਹਦੀ ਮਰਜ਼ੀ ਆ, ਉਹਨੂੰ ਛੱਡ ਦਿਓ, ਹੋਰ ਬੰਦਾ ਫੜ ਲਓ। ਪਰ ਖੁਦਾ ਕਹਿੰਦਾ ਇੱਦਾਂ ਤਾਂ ਅਸੀਂ ਅੱਧੀ ਦੁਨੀਆ ਨਾਲ ਬਾਈਕਾਟ ਕਰ ਲਾਂਗੇ, ਅੱਧੀ ਦੁਨੀਆ ਨਾਲ ਵੈਰ ਪਾ ਲਾਂਗੇ, ਫਿਰ ਸਾਡਾ ਕੀ ਫਾਇਦਾ? ਹੁਣ ਨਾ ਤਾਂ ਅਸੀਂ ਦੁਨੀਆ ਨੂੰ ਕਮਾਉਣ ਹੀ ਆਏ ਹਾਂ, ਨਾ ਪੂਰੀ ਦੁਨੀਆ ਨੂੰ ਖੁਸ਼ ਹੀ ਕਰਨ ਆਏ ਹਾਂ, ਪਰ ਅਸੀਂ ਖੁਸ਼ ਕਿਹਨੂੰ ਕਰਨਾ? ਪਰਮੇਸ਼ਰ ਨੂੰ ਨਾ। ਅਤੇ ਜੇ ਸਾਡਾ ਪਰਮੇਸ਼ਰ ਸਾਡੇ ਮਾਫੀ ਮੰਗਣ ਦੇ ਨਾਲ ਖੁਸ਼ ਹੁੰਦਾ ਤਾਂ ਫਿਰ ਸਾਨੂੰ ਮੰਗ ਲੈਣੀ ਚਾਹੀਦੀ ਕਿ ਨਹੀਂ? ਜੇ ਖੁਦਾ ਚਾਹੁੰਦਾ ਆ ਵੀ ਤੁਸੀਂ ਦੂਜਿਆਂ ਦੇ ਲਈ ਆਪਣਾ ਦਿਲ ਸਾਫ਼ ਕਰੋ, ਹੁਣ ਚਾਹੀਦਾ ਸਾਨੂੰ ਸਭ ਕੁਛ ਖੁਦਾ ਤੋਂ, ਜੇ ਖੁਦਾ ਹੀ ਸਾਥੋਂ ਨਾਰਾਜ਼ ਹੋ ਗਿਆ ਫਿਰ ਕੀ ਫਾਇਦਾ ਸਾਡੇ ਇੰਨੇ ਸਿਆਣੇ ਬਣੇ ਰਹਿਣ ਦਾ। ਇਸ ਕਰਕੇ ਕੁੱਲ ਮਿਲਾ ਕੇ ਅੱਜ ਦੇ ਪੂਰੇ ਹੀ ਦਿਨ ਦਾ ਵਚਨ ਸਾਨੂੰ ਆਹੀ ਸਿੱਖਿਆ ਦਿੰਦਾ, ਨਾ ਤਾਂ ਆਪਣੇ ਦਿਲ ਵਿੱਚ ਕਿਸੇ ਦੀਆਂ ਗੱਲਾਂ ਜਮ੍ਹਾਂ ਕਰਕੇ ਆਪਣੇ ਮਨ 'ਚ ਵੈਰ ਪੈਦਾ ਕਰੋ, ਨਾ ਕਿਸੇ ਹੋਰ ਦੇ ਮਨ 'ਚ ਐਸੀਆਂ ਗੱਲਾਂ ਪੈਦਾ ਕਰੋ ਕਿ ਉਹ ਤੁਹਾਨੂੰ ਸੁਣ ਕੇ, ਤੁਹਾਨੂੰ ਸੋਚ ਕੇ, ਤੁਹਾਨੂੰ ਯਾਦ ਕਰਕੇ ਵੈਰ ਭਾਵਨਾ ਰੱਖੇ। ਨਾ ਕਿਸੇ ਦੇ ਵੈਰ ਦਾ ਕਾਰਨ ਬਣੋ, ਨਾ ਤੁਸੀਂ ਖੁਦ ਕਿਸੇ ਨਾਲ ਵੈਰ ਕਰੋ, ਨਾ ਤੁਹਾਡਾ ਮਨ ਤੁਹਾਡੇ ਅੰਦਰ ਵੈਰ ਕਰੇ, ਨਾ ਤੁਹਾਡੀਆਂ ਸੋਚਾਂ ਤੁਹਾਡੇ ਨਾਲ ਵੈਰ ਕਰਨ, ਨਾ ਤੁਹਾਡੇ ਅੰਦਰ ਈਰਖਾ ਹੋਵੇ, ਨਾ ਵਿਰੋਧ ਹੋਵੇ, ਨਾ ਕ੍ਰੋਧ ਹੋਵੇ, ਨਾ ਜਲਨ ਹੋਵੇ। ਪਰ ਹਰ ਇੱਕ ਜਨ ਪਰਮੇਸ਼ਰ ਦੇ ਮੂਹਰੇ ਆਪਣੀ ਪਵਿੱਤਰ ਭੇਟ ਲੈ ਕੇ ਆਵੇ, ਉਹ ਭੇਟ ਜਿਹੜੀ ਖੁਦਾ ਕਬੂਲ ਕਰੇ। ਇਸ ਕਰਕੇ ਆਪਣੇ ਦਿਲਾਂ ਨੂੰ ਸਾਫ਼ ਕਰੋ, ਆਪਣੇ ਵਿਰੋਧੀਆਂ ਨੂੰ ਮਾਫ਼ ਕਰੋ, ਕਿਸੇ ਨੇ ਕਿੰਨੇ ਵੀ ਭੈੜੇ ਗੁਨਾਹ ਕਿਉਂ ਨਾ ਕੀਤੇ ਹੋਣ, ਸਾਨੂੰ ਲੱਗੇ ਕਿ ਬਾਕੀ ਤਾਂ ਠੀਕ ਹੈ ਪਰ ਮੈਂ ਆਹ ਨਹੀਂ ਮਾਫ਼ ਕਰ ਸਕਦਾ, ਤਾਂ ਅੱਜ ਉਹ ਵੀ ਮਾਫ਼ ਕਰੋ। ਜਿੰਨੀ ਦੇਰ ਤੁਸੀਂ ਉਹ ਮਾਫ਼ ਨਹੀਂ ਕਰ ਸਕਦੇ ਨਾ, ਉਨੀ ਦੇਰ ਖੁਦਾ ਵੀ ਤੁਹਾਨੂੰ ਮਾਫ਼ ਨਹੀਂ ਕਰੇਗਾ। ਜਿੰਨੀ ਦੇਰ ਅਸੀਂ ਕਿਸੇ ਦੀ ਤੌਬਾ ਕਬੂਲ ਨਹੀਂ ਕਰਦੇ, ਉਨੀ ਦੇਰ ਖੁਦਾ ਸਾਡੀ ਤੌਬਾ ਕਬੂਲ ਨਹੀਂ ਕਰੇਗਾ। ਓਨੀ ਦੇਰ ਸਾਡਾ ਪ੍ਰਾਰਥਨਾਵਾਂ ਕਰਨਾ, ਫਾਸਟਿੰਗ ਕਰਨਾ ਵਿਅਰਥ ਆ। ਜਿੰਨੀ ਦੇਰ ਸਾਡੇ ਮਨਾਂ 'ਚ ਪਾਪ ਨੇ, ਜਿੰਨੀ ਦੇਰ ਸਾਡੇ ਪਾਪ ਨਹੀਂ ਨਾ ਧੁਲੇ ਜਾਂਦੇ, ਫਿਰ ਅਸੀਂ ਖੁਦਾ 'ਚ ਜੋ ਮਰਜ਼ੀ ਮਿਹਨਤ ਕਰ ਲਈਏ, ਉਹ ਸਾਰੀ ਮਿਹਨਤ ਵਿਅਰਥ ਆ। ਇਸ ਕਰਕੇ ਜੇ ਅਸੀਂ ਮਿਹਨਤ ਕਰ ਹੀ ਰਹੇ ਹਾਂ ਤਾਂ ਕਿਉਂ ਅਸੀਂ ਉਹਨੂੰ ਮਿੱਟੀ 'ਚ ਹੀ ਰੋਲੀਏ? ਅਗਰ ਅਸੀਂ ਰੋਟੀ ਬਣਾ ਰਹੇ ਹਾਂ ਨਾ, ਰੋਟੀ ਬਣਾ ਕੇ ਅਸੀਂ ਡੱਬਿਆਂ 'ਚ ਬੰਦ ਕਰਕੇ ਰੱਖਦੇ ਹਾਂ, ਮਿੱਟੀ 'ਚ ਨਹੀਂ ਰੋਲਦੇ, ਕਿਉਂਕਿ ਸਾਨੂੰ ਪਤਾ ਵੀ ਮਿੱਟੀ 'ਚ ਰੁਲੀ ਤਾਂ ਕਿਸੇ ਖਾਣ ਦੇ ਯੋਗ ਵੀ ਨਹੀਂ ਔਰ ਬਣਾਉਣ ਵਾਲੇ ਦੀ ਮਿਹਨਤ ਵੀ ਵਿਅਰਥ ਆ। ਉਸੇ ਤਰ੍ਹਾਂ ਅਸੀਂ ਉਹਨੂੰ ਅੱਛੇ ਤਰੀਕੇ ਕੱਪੜੇ ਨਾਲ ਲਪੇਟ ਕੇ ਡੱਬੇ 'ਚ ਬੰਦ ਕਰਕੇ ਰੱਖਦੇ ਹਾਂ ਕਿ ਇਹਨੂੰ ਖਾਣ ਦੇ ਯੋਗ ਹੋਵੇ ਔਰ ਲੰਬੇ ਸਮੇਂ ਤੱਕ ਇਹ ਸੇਫ ਰਹੇ। ਸੋ ਉਸੇ ਹੀ ਤਰ੍ਹਾਂ ਅਸੀਂ ਖੁਦਾ ਦੇ ਵਿੱਚ ਆਪਣੇ ਆਪ ਨੂੰ ਬਲੈਸ ਕਰਨਾ ਹੈ, ਸੁਪਰ ਬਲੈਸ ਕਰਨਾ ਹੈ। ਅਸੀਂ ਖੁਦਾ ਦੇ ਵਿੱਚ ਆਪਣੇ ਆਪ ਨੂੰ ਸਾਫ਼ ਕਰਨਾ, ਕਲੀਅਰ ਕਰਨਾ, ਕ੍ਰਿਸਟਲ ਕਲੀਅਰ ਹੋਣਾ ਹੈ। ਅਸੀਂ ਸੱਚਮੁੱਚ ਹੀਰਿਆਂ ਦੇ ਨਿਆਈਂ ਅਸੀਂ ਚਮਕੀਏ ਅਤੇ ਲੋਕ ਸਾਨੂੰ ਵੇਖਣ ਅਤੇ ਜਾਣਨ ਕਿ ਪ੍ਰਭੂ ਦੇ ਲੋਕ ਨੇ, ਨਾ ਇਹਨਾਂ 'ਚ ਵੈਰ ਆ, ਨਾ ਕ੍ਰੋਧ ਆ, ਨਾ ਲੜਾਈ ਆ, ਨਾ ਈਰਖਾ ਆ, ਕਿੰਨੇ ਸਾਫ਼ ਅਤੇ ਪਾਕ ਨੇ ਔਰ ਇਹਨਾਂ ਦੀ ਚਮਕ ਵੱਖਰੀ ਆ।
ਸੱਚਮੁੱਚ ਅਸੀਂ ਪ੍ਰਭੂ ਦੇ ਜੀਵਨ ਦੇ ਮੁਕਟ ਦੇ ਉਹ ਹੀਰੇ ਬਣੀਏ ਜਿਹਨੂੰ ਲੋਕੀ ਵੇਖਣ ਅਤੇ ਉਹਨਾਂ ਦੀਆਂ ਅੱਖਾਂ ਖੁੱਲ੍ਹੀਆਂ ਰਹਿ ਜਾਣ। ਸੋ ਅਸੀਂ ਪਾਕ, ਸਾਫ਼ ਅਤੇ ਬੇਸ਼ਕੀਮਤੀ ਹੋਣਾ, ਅਸੀਂ ਪੱਥਰਾਂ ਵਰਗੇ ਨਹੀਂ ਹੋਣਾ, ਅਸੀਂ ਟੁੱਟੇ ਕੱਚ ਨਿਆਈਂ ਨਹੀਂ ਹੋਣਾ ਜਿਹੜਾ ਸਾਰਿਆਂ ਨੂੰ ਠੋਕਰ ਦੇਵੇ, ਸਭ ਦਾ ਲਹੂ ਕੱਢੇ, ਪਰ ਅਸੀਂ ਐਸੇ ਹੋਣਾ ਕਿ ਬਹੁਤਿਆਂ ਦੇ ਵਹਿੰਦੇ ਲਹੂ ਨੂੰ ਅਸੀਂ ਬਚਾਈਏ, ਰੋਂਦੇ ਚਿਹਰਿਆਂ ਨੂੰ ਹਸਾ ਦਈਏ, ਹੰਝੂਆਂ ਨੂੰ ਪੂੰਝੀਏ ਅਤੇ ਖੁਸ਼ੀ ਦੇ ਜੈਕਾਰੇ ਲਾਉਣ ਵਾਲੇ ਕਰ ਦਈਏ। ਹਾਲੇਲੂਇਆ। ਤਾਂ ਆਓ ਸਭ ਦੇ ਸਭ ਮਿਲ ਕੇ ਪੂਰੇ ਹੀ ਦਿਲ ਤੋਂ ਆਪਣੇ ਵਿਰੋਧੀਆਂ ਨੂੰ ਮਾਫ ਕਰਦੇ ਹਾਂ, ਆਪਣੇ ਦਿਲਾਂ ਨੂੰ ਸਾਫ਼ ਕਰਦੇ ਹੋਏ ਪਰਮੇਸ਼ਰ ਦੀ ਪਾਕ ਪਵਿੱਤਰ ਹਜ਼ੂਰੀ ਦੇ ਵਿੱਚ ਪ੍ਰਾਰਥਨਾ ਕਰਦੇ ਹਾਂ। Hallelujah, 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 hallelujah. ਧੰਨਵਾਦ, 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 ਧੰਨਵਾਦ। ਧੰਨਵਾਦ ਕਰਦੇ ਹਾਂ ਪਿਆਰੇ ਪਰਮੇਸ਼ਰ ਪ੍ਰਭੂ ਯਹੋਵਾ, ਤੁਹਾਡਾ ਸ਼ੁਕਰ, ਤੁਹਾਡਾ ਧੰਨਵਾਦ ਕਰਦੇ ਹਾਂ ਪ੍ਰਭੂ ਜੀ। ਤੁਸੀਂ ਮਹਾਨ ਪਰਮੇਸ਼ਰ ਹੋ ਪ੍ਰਭੂ ਜੀ, ਤੁਹਾਡੀ ਕਿਰਪਾ ਸਦਾ ਦੀ ਹੈ ਮਹਾਨ ਖੁਦਾ। ਤੁਸੀਂ ਬਰਕਤ ਅਤੇ ਆਸ਼ੀਸ਼ ਦੇਣ ਵਾਲੇ ਪਰਮੇਸ਼ਰ ਪ੍ਰਭੂ ਜੀ। ਤੁਹਾਡੀ ਬਰਕਤ ਪਿਤਾ ਪਰਮੇਸ਼ਰ ਜੋ ਬਹੁਤੀਆਂ ਕੌਮਾਂ ਦੇ ਉੱਤੇ ਹੈ ਖੁਦਾਵੰਦ, ਅੱਜ ਅਸੀਂ ਜਾਣਦੇ ਹਾਂ ਖੁਦਾ ਸਾਡੇ ਸਭ ਦੇ ਉੱਤੇ ਵੀ ਹੋ ਪਿਤਾ। ਤੁਸੀਂ ਹਰ ਇੱਕ ਨੂੰ ਫਲ ਦੇਣ ਵਾਲੇ ਹੋ ਪਿਤਾ ਪਰਮੇਸ਼ਰ, ਰੋਜ਼ ਦਿਹਾੜੇ ਸਾਹ ਬਖਸ਼ਦੇ ਹੋ, ਰੋਜ਼ ਦੀ ਰੋਟੀ ਦਿੰਦੇ ਹੋ ਪਿਤਾ, ਆਪਣੇ ਦੂਤਾਂ ਦੀ ਪ੍ਰੋਟੈਕਸ਼ਨ ਦਿੰਦੇ ਹੋ, ਪਵਿੱਤਰ ਆਤਮਾ ਦੀ ਸਾਮਰਥ ਨਾਲ ਬਲੈਸ ਕਰਦੇ ਹੋ ਖੁਦਾ, ਆਪਣੇ ਵਚਨਾਂ ਦੇ ਦੁਆਰਾ ਭਰਪੂਰ ਕਰਦੇ ਹੋ ਪ੍ਰਭੂ ਜੀ। ਇਹਨਾਂ ਸਾਰੀਆਂ ਚੰਗੀਆਂ ਭਲੀਆਂ ਵਸਤਾਂ ਦੇ ਲਈ ਤੁਹਾਡਾ ਸ਼ੁਕਰ ਧੰਨਵਾਦ ਕਰਦੇ ਹਾਂ। ਔਰ ਧੰਨਵਾਦ ਕਰਦੇ ਹਾਂ ਮਹਾਨ ਖੁਦਾ, ਜੋ ਤੁਸੀਂ ਸਾਨੂੰ ਪਿਆਰ ਕਰਦੇ ਹੋ, ਤੁਸੀਂ ਸਾਨੂੰ ਛੱਡਦੇ ਔਰ ਤਿਆਗਦੇ ਨਹੀਂ ਆ ਮਹਾਨ ਖੁਦਾ। ਤੁਸੀਂ ਸਾਨੂੰ ਹਿੰਮਤ, ਤਾਕਤ ਔਰ ਬਲ ਬਖਸ਼ਦੇ ਹੋ ਪ੍ਰਭੂ ਜੀ। ਤੁਹਾਡਾ ਪ੍ਰੇਮ, ਤੁਹਾਡੀ ਦਇਆ ਜੋ ਸਦਾ ਦੀ ਉਹ ਸਦਾ ਤੱਕ ਸਾਡੇ ਨਾਲ ਰਹਿੰਦੀ ਹੈ। ਐ ਮੇਰੇ ਮਹਾਨ ਖੁਦਾਵੰਦ, ਸ਼ੁਕਰ ਕਰਦੇ ਹਾਂ ਅੱਜ ਦੇ ਪੂਰੇ ਹੀ ਦਿਨ ਵਿੱਚ ਦਿੱਤੇ ਇਸ ਲੈਸਨ ਲਈ ਪ੍ਰਭੂ ਜੀ। ਇਹ ਜੋ ਲੈਸਨ ਸੱਚਮੁੱਚ ਸਾਡੀਆਂ ਜ਼ਿੰਦਗੀਆਂ ਨੂੰ ਬਦਲਣ ਵਾਲਾ ਹੈ ਖੁਦਾਵੰਦ, ਜਿਨ੍ਹਾਂ ਭੈਣਾਂ ਭਾਈਆਂ ਨੇ ਅੱਜ ਦੇ ਇਹਨਾਂ ਵਚਨਾਂ ਨੂੰ ਸੁਣਿਆ ਖੁਦਾ, ਉਹ ਇਹਨਾਂ ਵਚਨਾਂ ਦੇ ਅਨੁਸਾਰ ਚੱਲਣ ਵਾਲੇ ਵੀ ਹੋ ਜਾਣ ਖੁਦਾਵੰਦ। ਇਹ ਵਚਨ ਉਹਨਾਂ ਦੇ ਦਿਲ ਦੀਆਂ ਤਖਤੀਆਂ ਦੇ ਉੱਤੇ ਲਿਖਿਆ ਜਾਵੇ ਪਿਤਾ ਪਰਮੇਸ਼ਰ ਖੁਦਾ, ਕੋਈ ਵੈਰੀ ਦੀ ਸ਼ਕਤੀ ਉਹਨਾਂ ਤੋਂ ਉਹਨਾਂ ਨੂੰ ਚੁਰਾ ਨਾ ਸਕੇ ਪ੍ਰਭੂ ਜੀ। ਪਰ ਸਭ ਦੇ ਸਭ ਮਿਲ ਕੇ ਖੁਦਾ ਤੁਹਾਡੇ ਰਾਜ ਉਹਦੀ ਮਹਿਮਾ ਚ ਵਾਧੇ ਔਰ ਤਰੱਕੀ ਕਰਦੇ ਜਾਣ ਖੁਦਾ। ਤੁਹਾਡਾ ਰੂਹ ਪਾਕ ਹਰ ਇੱਕ ਦੀ ਹਿਫਾਜ਼ਤ ਕਰੇ, ਬਲੈਸ ਕਰੇ, ਆਸ਼ੀਸ਼ਿਤ ਕਰੇ ਖੁਦਾ, ਲੋੜਾਂ ਨੂੰ ਪੂਰਿਆਂ ਕਰੇ ਖੁਦਾਵੰਦ, ਸੱਚੀ ਸਹਾਇਤਾ ਨੂੰ ਭੇਜੇ ਪਿਤਾ ਪਰਮੇਸ਼ਰ। ਤੁਹਾਡੀ ਬਰਕਤ, ਤੁਹਾਡੀ ਆਸ਼ੀਸ਼ ਹਰ ਇੱਕ ਦੇ ਉੱਤੇ ਠਹਿਰ ਜਾਵੇ ਖੁਦਾ। ਸੱਚੇ ਅਤੇ ਜਿਉਂਦੇ ਪਰਮੇਸ਼ਰ ਦੇ ਹਜ਼ੂਰ ਆਪਣੀਆਂ ਉੱਤਮ ਅਤੇ ਸਾਮਰਥੀ ਭੇਟਾਂ ਲੈ ਕੇ ਅਸੀਂ ਪਹੁੰਚੇ ਪ੍ਰਭੂ ਜੀ। ਸਾਡੀਆਂ ਜ਼ਿੰਦਗੀਆਂ ਯਹੋਵਾ ਸਾਡੇ ਪਰਮੇਸ਼ਰ ਦੇ ਨਾਮ ਦੇ ਵਿੱਚ ਬਲੈਸਡ ਹੋ ਜਾਣ, ਬਰਕਤ ਵਾਲੀਆਂ ਹੋ ਜਾਣ। ਅਸੀਂ ਸਭ ਦੇ ਸਭ ਖੁਦਾਵੰਦ ਤੁਹਾਡੇ ਰਾਜ, ਤੁਹਾਡੀ ਮਹਿਮਾ 'ਚ ਵਧਦੇ ਜਾਈਏ ਖੁਦਾ। ਪੂਰੇ ਹੀ ਪਰਿਵਾਰ ਖੁਦਾਵੰਦ ਆਪਣੇ ਦਿਲਾਂ ਨੂੰ ਸਾਫ਼ ਕਰਨ ਪਿਤਾ, ਇਹਨਾਂ ਘਰਾਂ 'ਚੋਂ ਸਾਰਾ ਹੀ ਕ੍ਰੋਧ, ਹਰ ਵੈਰ ਵਿਰੋਧ, ਲੜਾਈ, ਕਲੇਸ਼, ਹਰ ਤਰ੍ਹਾਂ ਦਾ ਝਗੜਾ ਯੀਸ਼ੂ ਨਾਮ 'ਚ ਸੋਲਵ ਹੋ ਜਾਵੇ, ਦੂਰ ਹੋ ਜਾਵੇ, ਕੈਂਸਲ ਹੋ ਜਾਵੇ, ਨਾਸ਼ ਹੋ ਜਾਵੇ ਪਿਤਾ ਪਰਮੇਸ਼ਰ। ਪੂਰੇ ਹੀ ਪਰਿਵਾਰ ਆਪਸੀ ਪਿਆਰ ਮਿਲਵਰਤਨ ਰੱਖਣ ਵਾਲੇ ਹੋ ਜਾਣ, ਸੱਚੀ ਸ਼ਾਂਤੀ, ਸਵਰਗੀ ਪ੍ਰੇਮ ਔਰ ਤੁਹਾਡੀ ਸਾਮਰਥ ਦੇ ਵਿੱਚ ਵਾਧੇ ਔਰ ਤਰੱਕੀ ਕਰਦੇ ਜਾਣ ਖੁਦਾ। ਤੁਹਾਡਾ ਰੂਹ ਪਾਕ ਅੱਜ ਹਰ ਇੱਕ ਨੂੰ ਛੂ ਕੇ ਆਜ਼ਾਦ ਕਰੇ ਪ੍ਰਭੂ ਜੀ। ਹਰ ਤਰ੍ਹਾਂ ਦੇ ਵੈਰ ਵਿਰੋਧ ਤੋਂ ਆਜ਼ਾਦ ਕਰਦੇ ਆ, ਆਪਸੀ ਭਾਈਚਾਰੇ ਦੇ ਪ੍ਰੇਮ ਨੂੰ ਮੰਗਦੇ ਆ ਖੁਦਾਵੰਦ। ਇਹਨਾਂ ਦੇ ਦਿਲਾਂ ਦੇ ਵਿੱਚ ਖੁਦਾ ਤੁਹਾਡੇ ਪ੍ਰੇਮ ਨੂੰ ਬੀਜਦੇ ਆ ਖੁਦਾਵੰਦ, ਤੁਹਾਡੀ ਕਿਰਪਾ, ਤੁਹਾਡੀ ਆਸ਼ੀਸ਼ ਨੂੰ ਮੰਗਦੇ ਪਿਆਰੇ ਖੁਦਾ। ਸਾਰੇ ਹੀ ਬੰਧਨ, ਸਾਰੀਆਂ ਰੁਕਾਵਟਾਂ ਤੋਂ ਆਜ਼ਾਦ ਕਰਦੇ ਪਿਆਰੇ ਖੁਦਾ। ਦੁਆ ਕਰਦੇ ਉਹਨਾਂ ਸਾਰਿਆਂ ਦੇ ਲਈ ਜੋ ਲਗਾਤਾਰ ਇਹਨਾਂ ਵਚਨਾਂ ਨੂੰ ਬਹੁਤੇ ਲੋਕਾਂ ਤੱਕ ਸ਼ੇਅਰ ਕਰਦੇ ਨੇ, ਜੋ ਵੀ ਭੈਣ ਭਾਈ ਪਿਤਾ ਤੁਹਾਡੇ ਸੁਸਮਾਚਾਰ ਨੂੰ ਫੈਲਾਉਂਦੇ ਨੇ ਖੁਦਾ, ਇਹਨਾਂ ਦੇ ਹੱਥ ਮੁਬਾਰਕ ਹੋ ਜਾਣ ਪ੍ਰਭੂ ਜੀ। ਪ੍ਰਾਰਥਨਾ ਕਰਦੇ ਪਿਆਰੇ ਖੁਦਾਵੰਦ, ਜੋ ਭੈਣ ਭਾਈ ਲਗਾਤਾਰ ਫਾਸਟਿੰਗ ਵਿੱਚ ਬਣੇ ਹੋਏ ਨੇ ਪ੍ਰਭੂ ਜੀ, ਇਹਨਾਂ ਦੀ ਫਾਸਟਿੰਗ ਤੁਹਾਡੇ ਵੱਲੋਂ ਕਬੂਲ ਕੀਤੀ ਜਾਵੇ, ਅਦਭੁਤ ਅਨੋਖੀਆਂ ਗਵਾਹੀਆਂ ਨਾਲ ਬਲੈਸ ਕੀਤੇ ਜਾਣ ਖੁਦਾਵੰਦ। ਪ੍ਰਾਰਥਨਾ ਕਰਦੇ ਪਿਤਾ ਪਰਮੇਸ਼ਰ ਉਹਨਾਂ ਸਾਰੇ ਘਰਾਂ ਪਰਿਵਾਰਾਂ ਲਈ ਖੁਦਾ, ਜੋ ਕ੍ਰਿਸਮਸ ਮੀਟਿੰਗ ਦੇ ਲਈ ਆਪਣੇ ਦਾਨ, ਆਪਣੀ ਆਫਰਿੰਗ ਭੇਜ ਰਹੇ ਨੇ ਖੁਦਾਵੰਦ, ਇਹਨਾਂ ਦੀਆਂ ਥੋੜਾਂ ਨੂੰ ਪੂਰਿਆਂ ਕਰਨਾ, ਹੱਥਾਂ 'ਚ ਬਰਕਤ ਦੇਣਾ, ਕਾਰੋਬਾਰਾਂ 'ਚ ਵਾਧਾ ਕਰਨਾ, ਕਰਜ਼ਿਆਂ ਨੂੰ ਦੂਰ ਕਰਨਾ, ਹਜ਼ਾਰ ਗੁਣਾ ਪ੍ਰਤੀਫਲ ਦੇਣਾ। ਪਿਆਰੇ ਪਰਮੇਸ਼ਰ ਖੁਦਾ, ਇਹਨਾਂ ਦੇ ਹੱਥ ਮੁਬਾਰਕ ਕੀਤੇ ਜਾਣ ਖੁਦਾ। ਪੂਰੇ ਹੀ ਘਰਾਂ ਵਿੱਚ ਤੁਹਾਡੀ ਸੱਚੀ ਸ਼ਾਂਤੀ ਠਹਿਰ ਜਾਵੇ ਖੁਦਾ। ਹਰ ਘਰ ਪਰਿਵਾਰ ਘਰਾਣੇ ਨੂੰ ਤੁਹਾਡੇ ਹੱਥਾਂ ਵਿੱਚ ਸੌਂਪਦੇ ਹੋਏ ਪ੍ਰਾਰਥਨਾ ਕਰਦੇ ਇਹਨਾਂ ਘਰਾਂ ਵਿੱਚ ਰੱਖੇ ਇਸ ਜਲ ਔਰ ਤੇਲ ਲਈ ਪ੍ਰਭੂ ਜੀ। ਸੱਚਮੁੱਚ ਖੁਦਾਵੰਦ, ਤੁਹਾਡੇ ਲੋਕਾਂ ਨੇ ਪਿਤਾ ਪਰਮੇਸ਼ਰ ਜਦ ਪਾਕ ਪਵਿੱਤਰ ਲੇਲੇ ਦਾ ਪਾਕ ਲਹੂ ਆਪਣੇ ਘਰਾਂ ਦੇ ਚੁਫੇਰੇ ਲਗਾਇਆ, ਮੌਤ ਦਾ ਫਰਿਸ਼ਤਾ ਉਹਨਾਂ ਤੋਂ ਦੂਰ ਰਿਹਾ ਖੁਦਾ ਤੇ ਸਾਰੀਆਂ ਬਲਾਵਾਂ ਉਹਨਾਂ ਦੇ ਘਰ ਤੋਂ ਦੂਰ ਰਹੀਆਂ। ਅੱਜ ਖੁਦਾ ਜਦ ਵੀ ਇਹਨਾਂ ਦੇ ਘਰਾਂ ਵਿੱਚ ਇਸ ਪਾਕ ਪਵਿੱਤਰ ਲੇਲੇ ਦਾ, ਨਵੇਂ ਨੇਮ ਦਾ ਪਾਕ ਲਹੂ ਇਹਨਾਂ ਦੇ ਘਰਾਂ ਵਿੱਚ ਛਿੜਕਿਆ ਜਾਵੇ, ਹਰ ਇੱਕ ਕੋਨਾ ਪਵਿੱਤਰ, ਸ਼ੁੱਧ, ਆਜ਼ਾਦ ਹੋਵੇ। ਸਾਰੇ ਰੋਗ, ਸੋਗ, ਬੰਧਨ, ਬਿਮਾਰੀਆਂ, ਪੀੜਾਂ, ਸ਼ਰਾਪ ਅਤੇ ਮੌਤ ਦਾ ਦਰਿੰਦਾ ਇਹਨਾਂ ਦੇ ਘਰ ਤੋਂ ਦੂਰ ਰਵੇ ਪ੍ਰਭੂ ਜੀ। ਤੁਹਾਡੀ ਕਿਰਪਾ ਇਸ ਪਾਕ ਲਹੂ ਦੇ ਵਸੀਲੇ ਇਹਨਾਂ ਦੀ ਜ਼ਿੰਦਗੀ 'ਚ ਹੋਵੇ ਖੁਦਾ। ਤੁਸੀਂ ਕਿਹਾ ਕਿ ਬਜ਼ੁਰਗਾਂ ਨੇ ਰੋਗੀਆਂ ਉੱਤੇ ਤੇਲ ਮਲਿਆ, ਰੋਗੀ ਚੰਗੇ ਹੋ ਗਏ ਤੇ ਉਹਨਾਂ ਦੇ ਪਾਪ ਮਾਫ ਹੋ ਗਏ। ਖੁਦਾਵੰਦ, ਅੱਜ ਇਸ ਪਾਕ ਲਹੂ ਨੂੰ ਜਦ ਵੀ ਘਰਾਂ 'ਚ ਇਸਤੇਮਾਲ ਕੀਤਾ ਜਾਵੇ, ਇਹਨਾਂ ਦੇ ਪਾਪ ਮਾਫ ਕੀਤੇ ਜਾਣ, ਰੋਗੀ ਚੰਗੇ ਕੀਤੇ ਜਾਣ, ਚੰਗਿਆਈ ਸ਼ਿਫਾ ਰਿਲੀਜ਼ ਕੀਤੀ ਜਾਵੇ, ਕਾਰੋਬਾਰਾਂ 'ਚ ਬਰਕਤ ਹੋਵੇ। ਇਸ ਪਾਕ ਪਵਿੱਤਰ ਲਹੂ ਨੇ ਇਹਨਾਂ ਘਰਾਂ ਦੇ ਬਹੁਤਾਇਤ ਅਤੇ ਆਸ਼ੀਸ਼ ਲਈ ਰਿਲੀਜ਼ ਕਰਦੇ ਖੁਦਾਵੰਦਾ। ਸਾਰੇ ਬੰਧਨ, ਰੁਕਾਵਟਾਂ, ਪਰੇਸ਼ਾਨੀਆਂ ਨੂੰ ਦੂਰ ਕਰਦੇ ਪਿਆਰੇ ਪ੍ਰਭੂ ਜੀ। ਪ੍ਰਾਰਥਨਾ ਯਿਸੂ ਨਾਮ ਦੇ ਵਿੱਚ ਮੰਗਦੇ ਹਾਂ, ਆਮੀਨ, ਆਮੀਨ, ਆਮੀਨ। ਜਿਸ ਤਰ੍ਹਾਂ ਤੁਸੀਂ ਸਾਰੇ ਜਾਣਦੇ ਹੋਵੋਗੇ ਕਿ ਆਪਾਂ 27 ਦਸੰਬਰ ਨੂੰ ਜ਼ਿਲ੍ਹਾ ਫਰੀਦਕੋਟ ਦੇ ਪਿੰਡ ਪਹਿਲੂਵਾਲਾ ਦੇ ਵਿੱਚ ਪ੍ਰਭੂ ਯਿਸੂ ਮਸੀਹ ਦੇ ਜਨਮ ਦਿਨ ਦੀ ਖੁਸ਼ੀ ਦੇ ਵਿੱਚ ਇੱਕ ਮੀਟਿੰਗ ਕਰਨ ਦੇ ਲਈ ਜਾ ਰਹੇ ਹਾਂ। ਉਸ ਮੀਟਿੰਗ ਦੇ ਵਿੱਚ ਆਉਣ ਦੇ ਲਈ ਆਪ ਸਭ ਨੂੰ ਖੁੱਲ੍ਹਾ ਸੱਦਾ ਦਿੱਤਾ ਜਾਂਦਾ ਹੈ। ਤੁਸੀਂ ਇਸ ਮੀਟਿੰਗ ਦੇ ਵਿੱਚ ਆਪਣੇ ਭੈਣਾਂ ਭਾਈਆਂ, ਦੋਸਤਾਂ, ਮਿੱਤਰਾਂ, ਗੁਆਂਢੀਆਂ, ਰਿਸ਼ਤੇਦਾਰਾਂ ਤੇ ਖਾਸ ਕਰਕੇ ਜ਼ਰੂਰਤਮੰਦਾਂ ਨੂੰ ਇਸ ਮੀਟਿੰਗ ਵਿੱਚ ਜ਼ਰੂਰ ਲੈ ਕੇ ਆਉਣਾ। ਹਰ ਇੱਕ ਦੁਖੀ, ਬਿਮਾਰ, ਪਰੇਸ਼ਾਨ ਲੋਕਾਂ ਦੇ ਲਈ ਪ੍ਰਾਰਥਨਾ ਕੀਤੀ ਜਾਵੇਗੀ। ਉੱਥੇ ਰਹਿਣੇ ਤੇ ਖਾਣੇ ਦਾ ਪ੍ਰਬੰਧ ਵੀ ਹੋਏਗਾ ਔਰ ਮੀਟਿੰਗ ਦੇ ਵਿੱਚ ਵਚਨ ਪ੍ਰਚਾਰ, ਪ੍ਰਾਰਥਨਾ ਅਤੇ ਲਾਸਟ ਦੇ ਵਿੱਚ ਫੈਮਿਲੀਜ਼ ਦੇ ਲਈ ਪਰਸਨਲ ਮੀਟਿੰਗ ਵੀ ਰੱਖੀ ਜਾਵੇਗੀ। ਜੋ ਵੀ ਭੈਣ ਭਾਈ ਆਣਗੇ, ਉਹਨਾਂ ਸਾਰਿਆਂ ਦੇ ਲਈ ਲਾਸਟ ਦੇ ਉਹਨਾਂ ਨਾਲ ਮਿਲ ਕੇ ਗੱਲਬਾਤ ਕਰਕੇ ਖਾਸ ਪ੍ਰਾਰਥਨਾ ਕੀਤੀ ਜਾਊਗੀ। ਔਰ ਉਸ ਤੋਂ ਬਿਨਾਂ ਤੁਸੀਂ ਜਿਸ ਵੀ ਸ਼ਹਿਰ ਤੋਂ ਬਿਲੋਂਗ ਕਰਦੇ ਹੋ, ਤੁਸੀਂ ਆਪਣੇ ਨਾਮ ਅਤੇ ਆਪਣੇ ਫੋਨ ਨੰਬਰ, ਐਡਰੈਸ ਜ਼ਰੂਰ ਲਿਖਵਾਓ। ਇਸ ਵਾਰ ਹਰੇਕ ਹੀ ਸ਼ਹਿਰ ਤੋਂ ਗੱਡੀਆਂ ਬੁੱਕ ਕੀਤੀਆਂ ਗਈਆਂ ਨੇ। ਹਰੇਕ ਸ਼ਹਿਰ ਤੋਂ ਹੀ ਤੁਹਾਨੂੰ ਗੱਡੀਆਂ ਲੈ ਕੇ ਵੀ ਜਾਣਗੀਆਂ ਔਰ ਛੱਡ ਕੇ ਵੀ ਆਉਣਗੀਆਂ। ਇਸ ਕਰਕੇ ਤੁਸੀਂ ਟਰੈਵਲਿੰਗ ਦੀ ਚਿੰਤਾ ਕਰਦੇ ਹੋਏ ਆਪਣੇ ਨਾਮ, ਆਪਣੇ ਐਡਰੈਸ ਜ਼ਰੂਰ ਲਿਖਵਾਓ। ਵੱਧ ਤੋਂ ਵੱਧ ਆਪਣੇ ਨਾਲ ਲੋਕਾਂ ਨੂੰ ਲੈ ਕੇ ਆਓ ਤਾਂ ਕਿ ਇਸ ਮੀਟਿੰਗ ਦੇ ਵਿੱਚ ਪਰਮੇਸ਼ਰ ਦੇ ਵੱਡੇ ਕੰਮਾਂ ਵਿੱਚ ਉਹ ਵੀ ਦਾਖਲ ਹੋ ਸਕਣ। ਹਰ ਇੱਕ ਨੂੰ ਖੁੱਲ੍ਹਾ ਸਮਾਂ ਦਿੱਤਾ ਜਾਵੇਗਾ, ਸਾਰਿਆਂ ਦੀ ਪ੍ਰੋਬਲਮ ਸੁਣ ਕੇ ਪ੍ਰਾਰਥਨਾ ਹੋਏਗੀ। ਆਉਣ ਜਾਣ ਦਾ ਖਾਸ ਪ੍ਰਬੰਧ ਹੈਗਾ ਆ। ਇਸ ਕਰਕੇ ਤੁਸੀਂ ਆਪਣੇ ਨਾਮ, ਆਪਣੇ ਐਡਰੈਸ ਜ਼ਰੂਰ ਲਿਖਵਾਉਣਾ। ਔਰ ਇਸ ਮੀਟਿੰਗ ਦੇ ਵਿੱਚ ਹੋਣ ਵਾਲੇ ਪ੍ਰਬੰਧ ਵਿੱਚ ਅਗਰ ਤੁਸੀਂ ਆਪਣੇ ਕੁਝ ਦਾਨ ਦੇਣਾ ਚਾਹੁੰਦੇ ਹੋ ਤਾਂ ਇਸ QR code ਦੇ ਥਰੂ ਤੁਸੀਂ ਆਪਣੀ ਆਫਰਿੰਗ, ਆਪਣੇ ਦਾਨ, ਆਪਣੇ ਬੀਜ ਦੇ ਸਕਦੇ ਹੋ। ਕੋਈ ਸਪੈਸ਼ਲ ਸੇਵਾ ਕਰਨਾ ਚਾਹੁੰਦਾ ਹੈ ਕਿਸੇ ਵੀ ਖਾਸ ਚੀਜ਼ ਦੇ ਲਈ ਤਾਂ ਉਹ ਵੀ ਦੱਸ ਸਕਦੇ ਨੇ। ਇਸ QR code ਦੇ ਥਰੂ ਤੁਸੀਂ ਆਪਣੀ ਆਫਰਿੰਗ ਭੇਜ ਸਕਦੇ ਹੋ। ਤੁਹਾਡੇ ਦੇ ਦਿੱਤਾ ਗਿਆ ਛੋਟਾ ਤੋਂ ਛੋਟਾ ਦਾਨ ਵੀ ਸਾਡੇ ਲਈ ਬਹੁਮੁੱਲਾ ਹੋਏਗਾ। ਆਪਣੇ ਇੰਟਰਸਟ ਜ਼ਰੂਰ ਦਿਖਾਣਾ। ਆਉਣ ਦੇ ਲਈ ਆਪਣੇ ਨਾਲ ਬਹੁਤ ਸਾਰੇ ਭੈਣਾਂ ਭਾਈਆਂ ਨੂੰ ਲੈ ਕੇ ਆਉਣਾ। ਖੁਦਾ ਦੀ ਮਹਿਮਾ ਦੇ ਵਿੱਚ ਉੱਥੇ ਬਹੁਤ ਸਾਰੇ ਕੰਮ ਕੀਤੇ ਜਾਣਗੇ, ਬਹੁਤ ਸਾਰੇ ਮੌਜਜ਼ੇ ਹੋਣਗੇ, ਬਹੁਤ ਸਾਰੇ ਲੋਕ ਆਜ਼ਾਦ ਹੋਣਗੇ, ਨਵੀਂ ਸ਼ਿਫਾ, ਨਵੀਂ ਆਤਮਾ, ਨਵੇਂ ਨੇਮ ਅਤੇ ਨਵੇਂ ਮਨੁੱਖ ਬਣਨ ਦੇ ਲਈ।
ਖਾਸ ਕਰਕੇ ਉਸ ਜਗ੍ਹਾ ਤੇ ਪਰਮੇਸ਼ਰ ਦੀ ਪਾਕ ਹਜ਼ੂਰੀ ਵਿੱਚ ਪ੍ਰਾਰਥਨਾ ਕੀਤੀ ਜਾਵੇਗੀ। ਸੋ ਆਪ ਸਭ ਨੇ 27 ਦਸੰਬਰ ਨੂੰ ਜ਼ਿਲ੍ਹਾ ਫਰੀਦਕੋਟ ਦੇ ਪਿੰਡ ਪਹਿਲੂਵਾਲਾ ਦੇ ਵਿੱਚ ਪਹੁੰਚ ਕੇ ਸਾਡੇ ਸਭ ਦੀਆਂ ਖੁਸ਼ੀਆਂ ਵਿੱਚ ਜ਼ਰੂਰ ਸ਼ਾਮਿਲ ਹੋਣਾ। ਖੁਦਾ ਆਪ ਸਭ ਨੂੰ ਬਰਕਤ ਦੇਣ। ਸਭ ਨੂੰ ਜੈ ਮਸੀਹ।